ਪੰਜਾਬ ਕੇ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਅੱਜ ਰੋਪੜ ਦੇ ਵਿੱਚ ਮੁੱਖ ਮੰਤਰੀ ਹਨ ਤੇ ਉੱਥੇ ਰੈਲੀ ਨੂੰ ਸੰਬੋਧਿਤ ਕਰਨਗੇ। ਇੱਕ ਰੋਡ ਸ਼ੋਅ ਰੱਖਿਆ ਗਿਆ ਹੈ। ਤਸਵੀਰ ਤੁਸੀਂ ਪਹਿਲਾਂ ਇਹ ਦੇਖ ਲਓ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਜਿਹੜੇ ਹਨ ਇਕੱਠੇ ਹੋਏ ਹਨ। ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਏਗਾ, ਕੀ ਮੁੱਦੇ ਰਹਿਣਗੇ, ਸਾਡੇ ਨਾਲ ਗੱਲਬਾਤ ਕਰਨਾ ਸੀ ਦਿਨੇਸ਼ ਚੰਦ ਐਮਐਲਏ ਸਾਹਿਬ। ਪ੍ਰੋਗਰਾਮ ਹੈ,
ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਜੀ ਤੇ ਮੁੱਖ ਮੰਤਰੀ ਸਾਹਿਬ ਕਿਸੇ ਵੀ ਵੇਲੇ ਇੱਥੇ ਪਹੁੰਚ ਸਕਦੇ।
ਕਿਸ ਕਿਸ ਤਰੀਕੇ ਦੇ ਮੁੱਦੇ ਲੈ ਕੇ ਲੋਕਾਂ 'ਚ
2 ਸਾਲ ਜੋ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਤੇ ਸਾਨੂੰ ਵੋਟਾਂ ਮੰਗੀਆਂ ਜਾ ਰਹੀਆਂ। ਦੂਜਾ, ਇਸ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਨਾਦਰਸ਼ਾਹੀ ਨੂੰ ਜਵਾਬ ਦੇਣ ਦੇ ਲਈ ਵੀ ਅਸੀਂ ਲੋਕਾਂ ਨੂੰ ਨਾਲ ਚੱਲਣ ਦੀ ਅਪੀਲ ਕਰ ਰਹੇ
ਆਪਾਂ ਦੇਖਦੇ ਹਾਂ ਪਾਰਟੀ ਨੇ ਅੱਜ
ਹਾਂ। ਸਾਰੀਆਂ ਪਾਰਟੀਆਂ ਦੀ ਚੋਣ ਲੜਨੀ, ਸਾਰੀਆਂ ਪਾਰਟੀਆਂ ਦਾ ਹੱਕ ਹੈ ਲੋਕਤੰਤਰ ਚੋਣ ਲੜਨੀ, ਪਰ ਜੋ ਲੋਕਾਂ ਦਾ ਸਮਰਥਨ ਹੈ, ਜੋ ਗਰਾਊਂਡ ਦੀ ਰਿਪੋਰਟ ਹੈ, ਉਹ ਆਮ ਆਦਮੀ ਪਾਰਟੀ ਦੇ ਫੇਵਰ ਦੱਸੀ ਜਾ ਰਹੀ ਹੈ।
13-0 ਦੀ ਗੱਲ ਹੋ ਰਹੀ ਹੈ।
13-0 ਦੀ ਗੱਲ ਨਹੀਂ ਹੋ ਰਹੀ ਹੈ, 13-0 ਹੋਣ ਜਾ ਰਹੀ ਹੈ। 13 13 ਸੀਟਾਂ ਆਮ ਆਦਮੀ ਪਾਰਟੀ ਪੰਜਾਬ 'ਚ।
ਤਾਂ ਬਿਲਕੁਲ ਇਹ ਕਲੇਮ ਕੀਤਾ ਜਾ ਰਿਹਾ ਹੈ ਕਿ 13 ਸੀਟਾਂ ਅਸੀਂ ਆਮ ਆਦਮੀ ਪਾਰਟੀ ਜਿਹੜੀ ਲੋਕ ਸਭਾ ਜਿੱਤ ਕੇ ਜਾਏਗੀ। ਇਹ ਤਸਵੀਰ ਤੁਸੀਂ ਦੇਖ ਲਓ ਜਿੱਥੇ ਮੁੱਖ ਮੰਤਰੀ ਨੇ ਸੰਬੋਧਨ ਜਿਹੜਾ ਹੈ ਉਹ ਕਰਨਾ ਆ। ਤਾਂ ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਹਨ ਮੁੱਖ ਮੰਤਰੀ ਨੂੰ ਸੁਣਨ ਵਾਸਤੇ, ਕਿਉਂਕਿ ਦੱਸ ਦਈਏ ਕਿ ਅਲੱਗ-ਅਲੱਗ ਥਾਵਾਂ ਤੇ ਮੁੱਖ ਮੰਤਰੀ ਰੋਡ ਸ਼ੋਅ, ਰੈਲੀਆਂ ਕਰਦੇ ਨਜ਼ਰ ਆ ਰਹੇ ਹਨ। ਅਸੀਂ ਦੇਖਿਆ ਸੀ ਸੰਗਰੂਰ ਦੇ ਵਿੱਚ ਵੀ ਉਹਨਾਂ ਨੇ ਕੀਤੀ, ਲੁਧਿਆਣਾ ਦੇ ਵਿੱਚ ਕੀਤੀ ਤੇ ਅੱਜ ਰੋਪੜ ਦੇ ਵਿੱਚ ਪਹੁੰਚਣਗੇ ਤੇ ਥੋੜ੍ਹੀ ਦੇਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨਗੇ। ਕੈਮਰਾਮੈਨ ਸੁਰਿੰਦਰ ਨਾਲ ਜਮੀਤ ਸੇਠੀ, ਪੰਜਾਬ ਕੇਸਰੀ, jagbani.